ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਨੂੰ ਰੋਕਣ ਦੇ ਲਈ ਲਗਾਤਾਰ ਹੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ, ਜਿਸ ਦੇ ਚੱਲਦੇ ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਥਾਣਾ ਛੇਹਰਟਾ ਪੁਲਿਸ ਨੇ ਵੱਡੀ ਮਾਤਰਾ ਦੇ ਵਿੱਚ ਨਸ਼ਾ ਤੇ ਡਰੱਗ ਮਨੀ ਬਰਾਮਦ ਕੀਤੀ ਹੈ। ਤੇ ਇਸ ਸੰਬੰਧੀ ਅੰਮ੍ਰਿਤਸਰ ਦੇ ਡੀਸੀਪੀ ਵਿਜੇ ਆਲਮ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਥਾਣਾ ਛੇਹਰਟਾ ਦੇ ਵੱਲੋਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਦੋ ਸੌ ਪਚੱਤਰ ਗ੍ਰਾਮ ਹੈਰੋਇਨ ਤੇ ਦਸ ਲੱਖ ਬਿਆਲੀ ਹਜ਼ਾਰ ਛੇ ਸੌ ਨੱਬੇ ਰੁਪਏ ਦੀ ਡਰੱਗ ਮਨੀ ਤੇ ਇੱਕ ਸਵਿਫਟ ਗੱਡੀ ਤੇ ਦੂਜੇ ਮਾਮਲੇ 'ਚ ਸਕਾਰਪੀਓ ਗੱਡੀ ਬਰਾਮਦ ਕੀਤੀ ਗਈ ਹੈ ਤੇ ਕੁੱਲ ਚਾਰ ਨਸ਼ਾ ਤਸਕਰ ਜਿਹੜੇ ਨੇ ਉਹ ਕਾਬੂ ਕੀਤੇ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਛੇਹਰਟਾ ਪੁਲਿਸ ਪਾਰਟੀ ਦੇ ਵੱਲੋਂ ਬਾਈਪਾਸ ਮੋੜ ਪਿੰਡ ਕਾਲੇ ਘਨੂਪੁਰ ਖੇਤਰ ਦੇ ਵਿੱਚ ਨਾਕਾਬੰਦੀ ਕੀਤੀ ਗਈ, ਜਿੱਥੇ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ ਇੱਕ ਸੌ ਪਚੱਤਰ ਗ੍ਰਾਮ ਹੈਰੋਇਨ ਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਤੇ ਸਵਿਫਟ ਗੱਡੀ ਬਰਾਮਦ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਪੁੱਛਗਿੱਛ ਦੌਰਾਨ ਇਹਨਾਂ ਦੇ ਕੋਲੋਂ ਨੌ ਲੱਖ ਵੀਹ ਹਜ਼ਾਰ ਰੁਪਏ ਦੀ ਹੋਰ ਡਰੱਗ ਮਨੀ ਤੇ ਇੱਕ ਕਾਰ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਪਾਸੋਂ ਇੱਕ ਸੌ ਪਚੱਤਰ ਗ੍ਰਾਮ ਹੈਰੋਇਨ ਤੇ ਦਸ ਲੱਖ ਚਾਲੀ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਹੁੰਦੀ ਹੈ ਤੇ ਦੋ ਗੱਡੀਆਂ ਬਰਾਮਦ ਹੋਈਆਂ। ਤੇ ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਥਾਣਾ ਛੇਹਰਟਾ ਦੀ ਪੁਲਿਸ ਨੇ ਆਬਾਦੀ ਨਾਨਕਪੁਰਾ ਗੁਰੂ ਕੀ ਵਡਾਲੀ ਖੇਤਰ ਤੋਂ ਨਰਿੰਦਰ ਸਿੰਘ ਉਰਫ ਕਾਲਾ ਨੂੰ ਵੀ ਕਾਬੂ ਕੀਤਾ, ਜਿਸ ਦੇ ਕੋਲੋਂ ਸੌ ਗ੍ਰਾਮ ਹੈਰੋਇਨ ਤੇ ਇਸ ਦੇ ਨਾਲ ਹੀ ਛੱਬੀ ਸੌ ਨੱਬੇ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਛੇਹਰਟਾ ਵੱਲੋਂ ਦੋ ਵੱਖ-ਵੱਖ ਮੁਕਦਮੇ ਮੁਕੱਦਮੇ ਦਰਜ ਹੋਏ, ਇੱਕ ਇੱਕ ਸੌ ਬਹੱਤਰ ਨੰਬਰ ਮੁਕੱਦਮਾ, ਇੱਕ ਇੱਕ ਸੌ ਚੁਹੱਤਰ ਨੰਬਰ ਮੁਕੱਦਮਾ। ਇੱਕ ਸੌ ਬਹੱਤਰ ਹੋਇਆ ਉਨੱਤੀ ਨੌ ਚੌਵੀ ਨੂੰ ਤੇ ਚੁਹੱਤਰ ਹੋਇਆ ਤੀਹ ਨੌ ਚੌਵੀ ਨੂੰ। ਤੇ ਇੱਕ ਸੌ ਬਹੱਤਰ ਨੰਬਰ ਮੁਕੱਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਸੁਖਚੈਨ ਸਿੰਘ, ਅੰਮ੍ਰਿਤਪਾਲ ਸਿੰਘ ਤੇ ਹਰਮਨ ਸਿੰਘ। ਤੇ ਇਹਨਾਂ ਵੱਲੋਂ ਪਹਿਲਾਂ ਇੱਕ ਸਵਿਫਟ ਕਾਰ ਬਰਾਮਦ ਹੋਈ ਤੇ ਇੱਕ ਲੱਖ ਬਾਈ ਹਜ਼ਾਰ ਛੇ ਸੌ ਨੱਬੇ ਰੁਪਏ ਬਰਾਮਦ ਹੋਏ। ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਤੇ ਸ- ਅ, ਸਾਨੂੰ ਇੱਕ ਕਾਰਤਿਕ ਦਾ ਪਤਾ ਚੱਲਿਆ ਜੋ ਸਨੀ ਇਨਕਲੇਵ ਰਾਮ ਤੀਰਥ ਰੋਡ ਦਾ ਰਹਿਣ ਵਾਲਾ ਹੈ। ਉਹ ਤੋਂ ਦਸ ਲੱਖ ਚਾਲੀ ਹਜ਼ਾਰ ਰੁਪਏ ਡਰੱਗ ਮਨੀ ਰਿਕਵਰ ਹੋਈ ਹੈ ਤੇ ਇੱਕ ਸਕਾਰਪੀਓ ਕਾਰ ਵੀ ਰਿਕਵਰ ਹੋਈ ਹੈ। ਤੇ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਚੁਹੱਤਰ ਹੈਗਾ, ਉਹ 'ਚੋਂ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਤੇ ਉਹ ਤੋਂ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਕਾਰਕੇ ਕਾਰ ਅ, ਜਿਹੜਾ ਰ- ਅ, ਰਿਤਿਕ ਹੈ, ਸੌਰੀ, ਕਾਰਤਿਕ ਨਹੀਂ, ਰਿਤਿਕ ਹੈ, ਉਹ ਹਾਲੇ ਫਰਾਰ ਹੈ ਤੇ ਉਹਨੂੰ ਵੀ ਅਸੀਂ ਲੱਭ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ ਉਹ ਵੀ ਅਸੀਂ ਐਕਸਪਲੋਰ ਕਰਾਂਗੇ ਜੀ।
ਤੇ ਸਰ, ਇਹ ਅੱਗੇ ਦੇਣ ਕਿਹਨੂੰ ਜਾ ਰਿਹਾ ਸੀ ਜੀ ਇਹ ਸਮਾਨ ਜਿਹੜਾ?
ਉਹ ਹਾਲੇ ਅਸੀਂ ਇੱਕ, ਅ, ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਸਾਨੂੰ ਪਤਾ ਚੱਲੇਗਾ ਜੀ।
ਤਾਂ ਸਕੋਰਪੀਓ ਗੱਡੀ ਕਿਹੜੀ ਹੈ ਜੀ ਇਹਦੇ ਵਿੱਚ?
ਸਕਾਰਪੀਓ ਰਿਤਿਕ ਦੀ।
ਅੱਛਾ ਜੀ, ਤੇ ਉਹਦੇ ਨਾਲ ਹੋਰ ਵੀ ਜਿਹੜੇ ਮੁੰਡੇ ਨੇ?
ਰਿਤਿਕ। ਉਹ ਵੀ ਹਾਲੇ ਸਾਨੂੰ ਪਤਾ ਚੱਲੇਗਾ ਕਿ ਦੇਖੋ, ਡਰੱਗ ਮਨੀ ਵੀ ਅ, ਅ, ਆਪਣਾ ਦਸ ਲੱਖ ਚਾਲੀ ਹਜ਼ਾਰ ਅ, ਮਿਲੀ ਹੈ ਤੇ ਆਪਣਾ ਗੱਡੀ ਵੀ ਸਾਨੂੰ ਅ, ਮਿਲੀ ਹੈ।
ਤਾਂ ਸਰ, ਲੱਗਦਾ ਕਿ ਜਿਹੜਾ ਦਸ ਲੱਖ ਰੁਪਏ ਬਰਾਮਦ ਹੋਇਆ, ਉਹਨੇ ਜਿਹੜਾ ਨਸ਼ਾ ਹੋਰ ਕਿਤੇ ਵੇਚਿਆ ਹੋਏਗਾ?
ਹਾਂਜੀ, ਪੋਸਿਬਿਲਿਟੀ ਹੈਗੀ ਹੈ ਜੀ, ਜਾਂ ਵੇਚਿਆ ਹੋਣਾ ਜਾਂ ਕਿਤੇ ਲੈਣ ਜਾ ਰਿਹਾ ਹੋਣਾ ਜੀ।
ਸਰ, ਇਸ ਗੱਡੀ ਇਸ ਗੱਡੀ ਤੇ ਲੱਗਦਾ ਹੋਰ ਪਹਿਲਾਂ ਵੀ ਇਦਾਂ ਦੇ ਕਾਰਜ ਕੀਤੇ ਗਏ ਹੋਣ ਜਾਂ ਕੁਝ ਹੋਰ ਵੱਖਰੇ ਜਿਹੜੇ ਕ੍ਰਾਈਮ ਕੀਤੇ ਹੋਣ?
ਦੇਖੋ, ਗੱਡੀ ਤਾਂ ਸਸਪੀਸ਼ੀਅਸ ਹੈਗੀ ਹੈ ਜੀ ਤੇ ਅਸੀਂ ਐਕਸਪਲੋਰ ਕਰਾਂਗੇ ਕਿ ਆ ਕਿੱਥੇ ਕਿੱਥੇ ਇਹ ਜਾਂ ਤਾਂ ਜਿਹੜਾ ਪੈਸਾ ਮਿਲਿਆ ਕਿੱਥੇ ਲੈਣ ਜਾ ਰਿਹਾ ਸੀ ਡਰੱਗ ਜਾਂ ਵੇਚ ਕੇ ਆ ਰਿਹਾ ਸੀ, ਕਿਸ ਹਿਸਾਬ ਨਾਲ।
ਇਹਨਾਂ ਦੀ ਮਹਿਜ਼ ਏਜ ਕਿੰਨੀ ਹੈ ਸਰ, ਜਿਹੜੇ ਫੜੇ ਗਏ?
ਇਹਨਾਂ ਦੇ ਯੰਗ ਹੀ ਨੇ ਜੀ, ਬਾਈ ਪੱਚੀ ਸਾਲ ਦੇ ਹੈਗੇ ਜੀ।
ਹੁਣ ਸਰ, ਫਿਰ ਇਹਨਾਂ ਦੀ ਪ੍ਰਾਪਰਟੀ ਦੇ ਉੱਪਰ ਝਾਤ ਮਾਰੀ ਜਾਊਗੀ?
ਬਿਲਕੁਲ ਜੀ, ਪ੍ਰਾਪਰਟੀ ਦੇ ਉੱਪਰ ਝਾਤ ਮਾਰੀ ਜਾਊਗੀ ਕਿ ਜਿਹੜੀ ਵੀ ਇਲ ਗੋਟਨ ਮਨੀ ਤੇ ਡਰੱਗ ਮਨੀ ਨਾਲ ਬਣੀ ਹੈ, ਉਹ ਅਸੀਂ ਪ੍ਰੋਪਰ ਪ੍ਰੋਸੀਜਰ ਕਰਕੇ ਐਸ ਪਰ ਲਾਅ ਅਸੀਂ।
ਅਜੇ ਸਸਪੀਸ਼ੀਅਸ ਹੁੰਦਾ ਤਾਂ ਫਿਰ ਉਹ ਫਰੀਜ਼ ਕੀਤੀਆਂ ਜਾਣਗੀਆਂ।
ਬਿਲਕੁਲ ਜੀ।
ਗੱਡੀਆਂ ਦਾ ਪਤਾ ਕੀਤਾ ਜਾਏਗਾ ਸਰ, ਕਿੰਨਾ ਕਿੰਨਾ ਦੇ ਨਾਮ ਤੇ ਨੇ ਜੀ ਗੱਡੀ?
ਬਿਲਕੁਲ ਜੀ, ਅਸੀਂ ਆਰਟੀਓ ਆਫਿਸ ਤੋਂ ਪਤਾ ਕਰਾਂਗੇ ਜੀ।
ਠੀਕ।
ਇਹ ਹਾਲੇ ਅਸੀਂ ਮੇਰੇ ਨਾਲ ਮੈਡੀਕਲ ਕਰਾ ਕੇ ਪਤਾ ਕਰਦੇ ਹਾਂ।
ਕੋਈ ਵੈਪਨ ਜਾਂ ਕੁਝ ਇਦਾਂ ਦਾ ਕੁਝ ਹੋਰ ਐਕਸਟਰਾ ਚੀਜ਼ ਬਰਾਮਦ?
ਨਹੀਂ, ਹਾਲੇ ਹਾਲੇ ਸਾਨੂੰ ਇਹੀ ਮਿਲਿਆ ਜੀ, ਡਰੱਗ ਮਨੀ ਮਿਲੀ, ਕਾਰ ਮਿਲਿਆ ਤੇ।
ਸਰਕਾਰ ਦੇ ਵੱਲੋਂ ਮੰਡੀਆਂ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਗਿਆ, ਪਰ ਦੂਜੇ ਪਾਸੇ ਮਾਛੀਵਾੜਾ ਅਨਾਜ ਮੰਡੀ ਦੇ ਵਿੱਚ ਆੜ੍ਹਤੀਆਂ ਨੇ ਖਰੀਦ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ। ਦਰਅਸਲ ਸੱਚਾ ਸੌਦਾ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ ਦੀ ਮੀਟਿੰਗ ਪ੍ਰਧਾਨ ਮੋਹਿਤ ਕੁੰਦਰਾ ਦੀ ਪ੍ਰਧਾਨਗੀ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਆੜ੍ਹਤੀਆਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਕੀਤਾ ਕਿ ਸਰਕਾਰ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਨਹੀਂ ਕੀਤੀ ਜਾਵੇਗੀ। ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਮੋਹਿਤ ਕੁੰਦਰਾ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਜੋ ਫਸਲ ਖਰੀਦ ਦਾ ਕਮਿਸ਼ਨ ਹੈ ਉਹ ਦੋ ਦਸ਼ਮਲਵ ਪੰਜ ਪ੍ਰਤੀਸ਼ਤ ਪੱਕਾ ਕੀਤਾ ਜਾਵੇ ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਲਦਾਈ ਦਾ ਲੇਬਰ ਰੇਟ ਅਤੇ ਈ ਪੀ ਐਫ ਦੇ ਨਾਂ ਤੇ ਐਫ ਸੀ ਆਈ ਦੇ ਵੱਲੋਂ ਰੋਕੀ ਪੰਜਾਹ ਕਰੋੜ ਦੀ ਰਕਮ ਜਿਹੜੀ ਉਹ ਤੁਰੰਤ ਜਾਰੀ ਕੀਤੀ ਜਾਵੇ। ਉਹਨਾਂ ਇਹ ਵੀ ਕਿਹਾ ਕਿ ਸ਼ੈਲਰ ਮਾਲਕ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਨੇ, ਇਸ ਦੇ ਲਈ ਸਰਕਾਰ ਇਹ ਯਕੀਨੀ ਬਣਾਵੇ ਕਿ ਕਿਸਾਨਾਂ ਦੀ ਫਸਲ ਤੁਲਾਈ ਤੋਂ ਬਹੱਤਰ ਘੰਟੇ ਦੇ ਵਿੱਚ ਢੋਆ ਢੁਆਈ ਹੋਵੇਗੀ ਤੇ ਇਸ ਦੇ ਨਾਲ ਬਹੱਤਰ ਘੰਟੇ ਬਾਅਦ ਆੜ੍ਹਤੀ ਜ਼ਿੰਮੇਵਾਰ ਨਹੀਂ ਹੋਵੇਗਾ। ਮੋਹਿਤ ਕੁੰਦਰਾ ਦਾ ਕਹਿਣਾ ਹੈ ਕਿ ਪੰਜਾਬ ਪੱਧਰ ਦੀ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਸਰਕਾਰ ਦੇ ਨਾਲ ਮੰਗਾਂ ਸੰਬੰਧੀ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਤੇ ਜੋ ਵੀ ਫੈਸਲਾ ਹੋਵੇਗਾ ਉਸ ਨੂੰ ਲਾਗੂ ਕੀਤਾ ਜਾਵੇਗਾ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਜਦ ਤੱਕ ਆੜ੍ਹਤੀ ਹੜਤਾਲ ਤੇ ਨੇ, ਉਦ ਤੱਕ ਫਸਲ ਮੰਡੀਆਂ ਦੇ ਵਿੱਚ ਵੇਚਣ ਲਈ ਨਾ ਲਿਆਈ ਜਾਵੇ। ਆੜ੍ਹਤੀਆਂ ਦੇ ਵੱਲੋਂ ਮੰਗਾਂ ਸੰਬੰਧੀ ਮਾਰਕੀਟ ਕਮੇਟੀ ਦਫ਼ਤਰ ਦੇ ਅਧਿਕਾਰੀਆਂ ਨੂੰ ਵੀ ਪੱਤਰ ਦਿੱਤਾ ਗਿਆ।
ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ, ਉਹ ਸੀਗੀ ਕਿਉਂਕਿ ਅੱਜ ਤੋਂ ਜਿਹੜੀ ਹੈਗੀ ਹੈ ਸਾਨੂੰ ਪੰਜਾਬ ਦੇ ਫੈਡਰੇਸ਼ਨ ਆਫ ਆੜ੍ਹਤੀ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਵੱਲੋਂ ਸਟ੍ਰਾਈਕ ਦੀ ਕਾਲ ਕੀਤੀ ਗਈ ਸੀ। ਉਸ ਸੰਬੰਧ ਦੇ ਵਿੱਚ ਅਸੀਂ ਮੀਟਿੰਗ ਕੀਤੀ ਸੀ ਔਰ ਉਸ ਸੰਬੰਧ ਦੇ ਸਾਰੇ ਆੜ੍ਹਤੀਆਂ ਨੇ ਕਨਵੇ ਕੀਤਾ ਸੀ ਕਿ ਅੱਜ ਤੋਂ ਜਿਹੜੇ ਮੰਡੀਆਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਹੜਤਾਲ ਰੱਖੀ ਜਾਊਗੀ, ਕੋਈ ਮਾਲ ਨਾ ਤੋਲਿਆ ਜਾਊਗਾ, ਨਾ ਲਾਇਆ ਜਾਊਗਾ, ਕਿਉਂਕਿ ਨਾਲ ਲੇਬਰ ਦੀ ਵੀ ਸਟ੍ਰਾਈਕ ਜਿਹੜੀ ਹੈ ਨਾਲ ਚੱਲ ਰਹੀ ਹੈ।
ਇਹਦਾ ਨੁਕਸਾਨ ਤਾਂ ਬਹੁਤ ਹੋਊਗਾ ਜੀ ਕਿਸਾਨਾਂ ਨੂੰ।
ਦੇਖੋ, ਨੁਕਸਾਨ ਤਾਂ ਹੈਗਾ, ਪਰ ਅਸੀਂ ਤਾਂ ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਵੀ ਕਰਕੇ ਆਏ, ਸਰਕਾਰ ਨਾਲ ਵੀ ਕਰਕੇ ਆਏ ਹਾਂ, ਅਧਿਕਾਰੀਆਂ ਨਾਲ ਵੀ ਰੋਜ਼ ਮੀਟਿੰਗ ਹੁੰਦੀ ਹੈ, ਪਰ ਸਰਕਾਰ ਸਿਰਫ ਭਰੋਸੇ ਤੋਂ ਇਲਾਵਾ ਕੋਈ ਅਸੀਂ ਲਿਖਤੀ ਆਸ਼ਵਾਸਨ ਜਿਹੜਾ ਮੰਗਦੇ ਹਾਂ, ਉਹ ਨਹੀਂ ਦਿੱਤਾ ਜਾ ਰਿਹਾ। ਇਸ ਸਮੇਂ ਵੀ ਚੰਡੀਗੜ੍ਹ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਜਿਹੜੀ ਮੀਟਿੰਗ ਆ, ਪ੍ਰੋਕਿਉਰਮੈਂਟ ਏਜੰਸੀ ਨਾਲ ਚੱਲ ਰਹੀ ਹੈ। ਉਮੀਦ ਕਰਦੇ ਹਾਂ ਸ਼ਾਇਦ ਸ਼ਾਮ ਤੱਕ ਕੋਈ ਹੱਲ ਨਿਕਲੇ। ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਆਪ ਇਸ ਮਸਲੇ ਦੇ ਵਿੱਚ ਪੈ ਕੇ ਇਸ ਮਸਲੇ ਨੂੰ ਜਿਹੜਾ ਹੈਗਾ ਹੱਲ ਕਰਨ, ਕਿਉਂਕਿ ਕਿਸਾਨ ਔਰ ਆੜ੍ਹਤੀਆ, ਮਜ਼ਦੂਰ ਔਰ ਸ਼ੈਲਰ ਵਾਲਿਆਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੈ ਇਸ ਸਮੇਂ ਹੋ ਰਿਹਾ। ਕਿਉਂਕਿ ਅਗਰ ਸਰਕਾਰ ਭਾਅ ਵੀ ਲਾ ਦਿੰਦੀ ਹੈ, ਮਾਲ ਭਰਿਆ ਵੀ ਜਾਂਦਾ, ਪਰ ਉਹ ਚੁਕਾ ਕੇ ਲਾਉਣਾ ਕਿੱਥੇ ਹੈ, ਇਹ ਸਭ ਤੋਂ ਵੱਡੀ ਸਮੱਸਿਆ, ਕਿਉਂਕਿ ਸਪੇਸ ਅੱਗੇ ਹੈ ਨਹੀਂ। ਜ਼ਰੂਰਤ ਹੈ ਵੀ ਸਪੇਸ ਦਾ ਇੰਤਜ਼ਾਮ ਸਰਕਾਰ ਜਿਹੜਾ ਉਹ ਕਰੇ।
ਅੱਜ ਇੱਕ ਤਰੀਕ ਹੈ ਜੀ, ਅੱਜ ਤੋਂ ਸ਼ੁਰੂਆਤ ਹੋਣੀ ਸੀਗੀ, ਪਰ ਸਟ੍ਰਾਈਕ ਤੇ ਕਿੰਨੇ ਸਮੇਂ ਲਈ ਸਟ੍ਰਾਈਕ ਚੱਲੇਗੀ?
ਜਿਹੜੀ ਸਟ੍ਰਾਈਕ ਹੈ ਅਣਮਿੱਥੇ ਸਮੇਂ ਦੀ ਹੈ।
ਕਿਉਂਕਿ ਮਜ਼ਦੂਰ ਵੀ ਨੇ, ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ ਕਿਸਾਨਾਂ ਨੂੰ ਵੀ, ਮਜ਼ਦੂਰਾਂ ਨੂੰ ਵੀ।
ਬਿਲਕੁਲ ਜੀ, ਜਿਹੜੀ ਇਹ ਵੱਡਾ ਨੁਕਸਾਨ ਸਾਰਿਆਂ ਦਾ ਹੀ ਹੈ, ਕਿਸਾਨਾਂ ਦਾ ਵੀ ਹੈ, ਆੜ੍ਹਤੀਆਂ ਦਾ ਵੀ ਹੈ, ਸ਼ੈਲਰ ਵਾਲਿਆਂ ਦਾ ਵੀ ਹੈ ਔਰ ਮਜ਼ਦੂਰਾਂ ਦਾ ਵੀ। ਜਿਹੜੇ ਪ੍ਰਵਾਸੀ ਮਜ਼ਦੂਰ ਵਿਚਾਰੇ ਬਿਹਾਰ ਤੋਂ, ਕੋਈ ਯੂਪੀ ਤੋਂ, ਕਿਤੋਂ ਆ ਕੇ ਇੱਥੇ ਬੈਠਾ ਔਰ ਹੜਤਾਲ ਤੇ ਹੋਣ ਕਾਰਨ ਉਹ ਵੀ ਵਿਚਾਰੇ ਕੰਮ ਨਹੀਂ ਕਰ ਰਹੇ।
ਕੀ ਲੱਗਦਾ ਵੀ ਤੁਹਾਨੂੰ ਕੀ ਕੋਈ ਕੋਈ ਕੁਝ ਫੈਸਲੇ ਦੀ ਉਮੀਦ ਹੈ? ਕੀ ਲੱਗਦਾ ਕੀ ਆਏਗਾ?
ਨਹੀਂ, ਇਸ ਸਮੇਂ ਵੀ ਦੇਖੋ ਹਮੇਸ਼ਾ ਦੇਖੋ ਭਰੋਸਾ ਤਾਂ ਭਰੋਸਾ ਤਾਂ ਰੱਖਣਾ ਹੀ ਪੈਂਦਾ ਔਰ ਜਿਹੜਾ ਹੈਗਾ ਇਹ ਤਾਂ ਜ਼ਰੂਰੀ ਹੈ। ਇਸ ਤੇ ਹੀ ਆਪਣਾ ਹੈਗਾ ਹੁਣ ਮੀਟਿੰਗ ਵੀ ਚੱਲ ਰਹੀ ਹੈ ਜਿਹੜੀ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ, ਉਹਨਾਂ ਦੀ ਮੀਟਿੰਗ ਜਿਹੜੀ ਇਸ ਸਮੇਂ ਚੱਲ ਰਹੀ ਹੈ ਔਰ ਦੇਖਦੇ ਹਾਂ ਸ਼ਾਮ ਤੱਕ ਸ਼ਾਇਦ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਵੇ, ਕੋਈ ਹੱਲ ਨਿਕਲ ਆਵੇ, ਕਿਉਂਕਿ ਇੱਕ ਵਜੇ ਜਿਹੜੀ ਇਸ ਸਮੇਂ ਖਬਰ ਆਈ, ਇੱਕ ਵਜੇ ਸੀਐਮ ਸਾਹਿਬ ਨੇ ਮੀਟਿੰਗ ਜਿਹੜੀ ਇਸ ਸਮੇਂ ਸੱਦੀ ਹੈ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਸਾਧੂ ਸਿੰਘ ਆ ਜੀ, ਬੇਟ ਹੇਡੇ ਤੋਂ ਆਇਆ ਜੀ।
ਕਿਹੜੇ ਪਿੰਡ ਤੋਂ ਆਏ ਜੀ? ਬੇਟ ਹੇਡੋਂ ਤੋਂ ਜੀ?
ਹਾਂਜੀ।
ਇਹ ਕਦੋਂ ਦੇ ਆਏ ਤੁਸੀਂ?
ਪਰਸੋਂ ਦੇ ਆਏ ਆ ਜੀ।
ਅੱਛਾ ਜੀ, ਕੀ ਲੱਗ ਰਿਹਾ ਝੋਨਾ ਤੁਹਾਡਾ ਚੱਕ ਨਹੀਂ ਹੋਇਆ ਜੀ ਹਲੇ ਤੱਕ?
ਚੱਕ ਨਹੀਂ ਜੀ ਹੋਇਆ, ਕੋਈ ਹੜਤਾਲ ਚੱਲ ਰਹੀ ਆ।
ਕੀ ਕਾਰਨ ਹੈ ਜੀ? ਠੀਕ ਹੈ ਜੀ।
ਹੜਤਾਲ ਕਰਕੇ ਅਸੀਂ ਤਾਂ ਪਰੇਸ਼ਾਨ ਬਹੁਤ ਹੁੰਦੇ ਆ ਜੀ।
ਅੱਛਾ ਜੀ।
ਵਡੇਰੀ ਉਮਰ ਆ, ਸਾਢੇ ਸਤਾਸੀ ਸਾਲ ਦੀ ਉਮਰ ਆ, ਤੇ ਹੁਣ ਇੱਥੇ ਨਹੀਂ ਬਹਿੰਦੇ ਤਾਂ ਵੀ ਔਖਾ, ਰਾਖੀ ਵੀ ਬੈਠਣਾ ਪੈਂਦਾ ਜੀ।
ਹੂੰ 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 ਕਿੰਨਾ ਕੁ ਜੀ ਤੁਹਾਡਾ ਇਹ?
ਕਿੰਨੀ ਫਸਲ ਲੈ ਕੇ ਆਏ ਹੋ?
ਇਹ ਤਾਂ ਜੀ ਇਹ ਜੀ ਮੇਰੀ ਤਾਂ ਇੱਕ ਟਰੇਲੀ ਆ, ਬਾਕੀ ਹੋਰਾਂ ਦੀਆਂ ਨੇ।
ਅੱਛਾ ਜੀ।
ਹਾਂਜੀ,
ਸਾਰੇ ਹੀ ਪਰੇਸ਼ਾਨ ਹੋ ਰਹੇ ਆ ਉਰੇ ਬੈਠੇ।
ਕੀ ਕੋਈ
ਅਜੇ ਸਾਰਿਆਂ ਦੇ ਉੱਕਣੇ ਪਈ ਆ ਜੀ, ਇਹ ਤਾਂ ਕੁਛ ਨਹੀਂ ਵਿਕ ਰਹੀ। ਬਾਸਪਤੀ ਤੇ ਵਿਕੀ ਸੀ ਥੋੜ੍ਹੀ ਜਿਹੀ, ਉਹ ਚੱਕੀ ਗਈ ਸੀ।
ਇਹ ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾਡਾ ਝੋਨਾ ਚੱਕਿਆ ਜਾ,
ਠੀਕ।
ਬੇਨਤੀ ਹੈ।
ਉਹ ਜੀ ਨਾਂ ਕੀ ਹੈ ਤੁਹਾਡਾ?
ਛਿੰਦਰ ਸਿੰਘ ਜੀ।
ਕਿਹੜੇ ਪਿੰਡ ਦੇ ਹੋ?
ਸ਼ੇਰੀਆਂ।
ਇਹ ਫਸਲ ਲੈ ਕੇ ਆਏ ਸੀ?
ਇਹ ਚੱਕੀ ਗਈ ਕਿ ਨਹੀਂ ਫਸਲ?
ਪਤਾ ਲੈ ਕੇ ਆਇਆ ਹੈ। ਨਾ ਜੀ, ਭਾਵੇਂ ਖੜੀਆਂ ਟਰਾਲੀਆਂ ਭਰੀਆਂ,
ਪਰ ਅੱਜ ਤਾਂ ਇੱਕ ਤਰੀਕ ਤੋਂ ਚੱਕਣ ਦਾ ਸੀਗਾ, ਆੜ੍ਹਤੀ ਹੜਤਾਲ ਤੇ ਚੱਲ ਰਹੇ ਨੇ, ਕੀ ਕਹੋਗੇ?
ਟਰਾਲੀਆਂ ਭਰੀਆਂ ਖੜੀਆਂ ਜੀ।
ਕਾਰਨ ਕੀ ਹੋਇਆ ਵੀ ਨਹੀਂ ਚੱਕੀ ਤੁਹਾਡੇ?
ਕਾਰਨ ਮੈਂ ਇਹਨਾਂ ਦੀ ਹੜਤਾਲ ਕਰੀ ਆੜ੍ਹਤੀ ਦੀ।
ਅੱਛਾ ਜੀ।
ਕੀ ਮੰਗ ਕਰਦੇ ਤੁਸੀਂ ਹੁਣ?
ਹਾਂਜੀ, ਮੰਗ ਅਸੀਂ ਤਾਂ ਕਹਿੰਦੇ ਸਾਡਾ ਮਾਲ ਹੋਇਆ ਤਾਂ ਕਹਿੰਦੇ ਲਿਆਓ ਮਾਲ ਆਉਂਦਾ ਭਰ ਦਾਂਗੇ।
ਕੀ ਮੰਗ ਕਰਦੇ? ਅੱਛਾ ਜੀ।
ਹੈਂ, ਇੱਥੇ ਹੜਤਾਲ ਕਰੀ ਬੈਠੇ ਆ।
ਕਿੰਨੇ ਦਿਨ ਤੋਂ ਇਹ ਤੁਸੀਂ ਆਏ ਹੋ ਉਰੇ?
ਆਏ ਤਾਂ ਆਏ ਤਾਂ ਅੱਜ ਹੀ
ਅੱਜ।
ਅੱਜ ਹੀ ਆਏ ਹੋ ਹੈਂ।
ਅੱਜ
ਕੀ ਕਹੋਗੇ ਜੀ ਸਰਕਾਰ ਨੂੰ?
ਵੀ ਉਹ ਕਹਿੰਦੇ ਮਾਲ ਜਾਂਦਾ ਹੀ ਵਿਕੂਗਾ ਤੇ ਇੱਥੇ ਇੱਥੇ ਹੜਤਾਲ ਕਰੀ ਬੈਠੇ ਆ।
ਮਕਸਦ ਇਹ ਹੈ ਜੀ ਵੀ ਜੋ ਸਾਡੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੀ ਹੰਗਾਮੀ ਮੀਟਿੰਗ ਹੋਈ ਸੀ, ਪਰਸੋਂ ਵੀ ਹੋਈ ਆ, ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਜਿੰਨਾ ਚਿਰ ਸਰਕਾਰ, ਚਾਹੇ ਸੈਂਟਰ ਆ ਚਾਹੇ ਪੰਜਾਬ ਆ, ਜਿੰਨਾ ਚਿਰ ਆੜ੍ਹਤੀਆਂ ਦੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਮੰਡੀ ਬੰਦ ਰਹੂਗੀ।
ਕੀ ਕੀ ਮੰਗਾਂ ਜੀ, ਦੱਸ ਦਿਓ।
ਮੰਗਾਂ ਸਭ ਤੋਂ ਬੜੀ ਮੰਗ ਤਾਂ ਇਹ ਹੈ ਜੀ, ਜੋ ਸਾਡਾ ਕਮਿਸ਼ਨ ਆ, ਜੋ ਆੜ੍ਹਤੀਆਂ, ਇੱਕ ਆੜ੍ਹਤੀਆ ਆਪਣਾ ਪਰਿਵਾਰ ਚਲਾਉਂਦਾ, ਜੋ ਸਾਡਾ ਕਮਿਸ਼ਨ ਸੀ ਉਹ ਢਾਈ ਪਰਸੈਂਟ ਤੋਂ ਘਟਾ ਕੇ ਪੰਤਾਲੀ ਛਿਆਲੀ ਰੁਪਏ ਕੁਇੰਟਲ ਕਰ ਦਿੱਤਾ। ਸਾਡੀ ਮੇਨ ਮੰਗ ਹੈ ਕਿ ਜੋ ਸਾਡਾ ਕਮਿਸ਼ਨ ਸਾਨੂੰ ਢਾਈ ਪਰਸੈਂਟ ਤੁਸੀਂ ਦਿੰਦੇ ਹੋ, ਜ਼ਰੂਰ ਦਿਓ। ਪੰਜਾਹ ਕਰੋੜ ਰੁਪਈਆ ਆੜ੍ਹਤੀਆਂ ਦਾ ਈ ਬੀ ਐਫ ਚ ਐਫ ਸੀ ਆਈ ਨੇ ਰੋਕਿਆ ਜੀ, ਉਹ ਰਿਲੀਜ਼ ਕੀਤਾ ਜਾਵੇ। ਹੋਰ ਬਾਕੀ ਲੇਬਰ ਦੀਆਂ ਕੁਝ ਮੰਗਾਂ ਨੇ ਕਿ ਲੇਬਰ ਯੂਨੀਅਨ ਵੀ ਸਟ੍ਰਾਈਕ ਤੇ ਗਈ ਹੋਈ ਆ ਸਾਡੇ ਦੇ ਨਾਲ। ਸੋ ਸਾਡੀ ਪੰਜਾਬ ਸਰਕਾਰ ਨੂੰ ਮੰਗ ਆ ਕਿ ਸਾਡੀ ਜੋ ਕਮਿਸ਼ਨ ਦੀ ਢਾਈ ਪਰਸੈਂਟ ਵਾਲੀ ਮੰਗ ਆ, ਉਹਨੂੰ ਜਲਦੀ ਤੋਂ ਜਲਦੀ ਪੂਰਾ ਕਰ।
ਤੁਹਾਡੀ ਕਿਸੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਜਾਂ ਤੁਸੀਂ ਵੀ ਇਸ ਟਾਈਮ ਹੜਤਾਲ ਦੇ ਵਿੱਚ ਹੋ?
ਸਾਡੀ ਜੀ ਪਰਸੋਂ ਮਾਨਯੋਗ ਚੀਫ ਸੈਕਟਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ, ਖੇਤੀਬਾੜੀ ਮੰਤਰੀ ਨਾਲ ਮੀਟਿੰਗ ਹੋਈ ਆ, ਕੱਲ੍ਹ ਮਾਨਯੋਗ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ, ਤਾਂ ਸਾਨੂੰ ਤਾਂ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਤੁਹਾਡੀਆਂ ਅਸੀਂ ਜਲਦੀ ਤੋਂ ਜਲਦੀ ਮੰਗਾਂ ਪੂਰੀਆਂ ਕਰਕੇ ਅਸੀਂ ਸਟ੍ਰਾਈਕ ਤੁੜਵਾਵਾਂਗੇ। ਸੋ ਸਾਡੀ ਬੇਨਤੀ ਦੁਬਾਰਾ ਤੁਹਾਡੇ ਚੈਨਲ ਨਾਲ ਆ ਕਿ ਸਰਕਾਰ ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਪੂਰੀਆਂ ਕਰੀਏ ਤਾਂ ਕਿ ਕਿਸਾਨ, ਅਸੀਂ ਲੇਬਰ ਸਾਰੇ ਕੰਮਾਂ ਤੇ ਲੱਗੇ।
ਧਾਨ ਤਾਂ ਆ ਰਿਹਾ ਜੀ ਬਹੁਤ ਜ਼ਿਆਦਾ, ਫਿਰ ਇਸ ਨਾਲ ਕਿਸਾਨਾਂ ਨੂੰ ਵੀ ਮੁਸ਼ਕਲ ਹੋਊਗੀ।
ਮੁਸ਼ਕਿਲ ਕਿਸਾਨਾਂ ਦੇ ਨਾਲ ਸਭ ਤੋਂ ਬੜੀ ਮੁਸ਼ਕਿਲ ਸਾਨੂੰ ਆੜ੍ਹਤੀਆਂ ਨੂੰ ਵੀ ਹੈ ਜੀ। ਸਾਡੇ ਜਿਹੜੇ ਸਾਡਾ ਜੋ ਕਿੱਤਾ ਵਾ, ਅਸੀਂ ਸਾਰੀ ਜ਼ਿੰਦਗੀ ਅਸੀਂ ਇਸ ਸਿਰਫ ਇਹੀ ਦਿਨਾਂ ਨੂੰ ਉਡੀਕਦੇ ਹਾਂ ਕਿ ਜਦੋਂ ਕੰਮ ਚੱਲੂਗਾ, ਅਸੀਂ ਵੀ ਆਪਣੇ ਦੁੱਖ ਸੁੱਖ ਸਾਰੇ ਇਹਨਾਂ ਦਿਨਾਂ 'ਚ ਸ਼ੁਰੂ ਕਰਨੇ ਆ ਜੀ। ਸੋ ਸਭ ਤੋਂ ਬੜੀ ਦਿੱਕਤ ਆ ਕਿਸਾਨ ਭਾਈਚਾਰੇ ਨੂੰ ਆ ਰਹੀ ਆ, ਸਾਨੂੰ ਆ ਰਹੀ ਆ, ਸਾਰੇ ਪੰਜਾਬ ਨੂੰ ਆ ਰਹੀ ਆ।
ਅੱਜ ਤੋਂ ਤਰੀਕ ਸ਼ੁਰੂ ਸੀਗੀ ਹੈ ਨਾ ਜੀ ਝੋਨੇ ਦੀ?
ਅੱਜ ਤੋਂ ਖਰੀਦ ਸ਼ੁਰੂ ਸੀ ਜੀ ਇੱਕ ਤਰੀਕ ਤੋਂ, ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਜੇ ਸ਼ੈਲਰ ਵਾਲੇ ਨਹੀਂ ਮਾਲ ਭਰਦੇ ਤਾਂ ਪੰਜਾਬ ਸਰਕਾਰ ਆਪਣੇ ਲੈਵਲ ਤੇ ਆਪਣੇ ਇੰਸਪੈਕਟਰਾਂ ਥਰੂ ਮਾਲ ਭਰਾਵੇ ਔਰ ਆਪਣੀ ਕਸਟਡੀ 'ਚ ਲਵਾ ਲਵੇ। ਸਾਨੂੰ ਸ਼ੈਲਰ ਵਾਲਿਆਂ ਦੀ ਸਟ੍ਰਾਈਕ ਨਾਲ ਕੋਈ ਦਿੱ- ਲੈਣ ਦੇਣ ਨਹੀਂ ਜੀ। ਸਾਨੂੰ ਪੰਜਾਬ ਸਰਕਾਰ ਬਾਰਦਾਨਾ ਦੇਵੇ, ਉਹਨਾਂ ਦੇ ਖਰੀਦ ਅਧਿਕਾਰੀ ਆ ਕੇ ਖਰੀਦ ਕਰਨ, ਅਸੀਂ ਉਹ ਮਾਲ ਭਰ ਕੇ ਪੰਜਾਬ ਸਰਕਾਰ ਆਪਣੀ ਕਸਟਡੀ 'ਚ ਲਾ ਲਵੇ, ਸਾਨੂੰ ਕੋਈ ਇਸ਼ੂ ਨਹੀਂ, ਸਾਡੀ ਸਟ੍ਰਾਈਕ ਦਾ ਕੋਈ ਇਸ਼ੂ ਨਹੀਂ ਜੀ।
ਸਟ੍ਰਾਈਕ ਕਿੰਨੇ ਸਮੇਂ ਲਈ ਹੈ?
ਸਟ੍ਰਾਈਕ ਅਣਮਿੱਥੇ ਸਮੇਂ ਲਈ ਹੈ ਜੀ। ਬਾਕੀ ਅੱਜ ਸਾਡੇ ਮਾਨਯੋਗ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਦੀ ਮੀਟਿੰਗ ਚੱਲ ਰਹੀ ਹੈ ਪੰਜਾਬ ਸਰਕਾਰ ਨਾਲ, ਜੇ ਕੋਈ ਨਤੀਜੇ ਆਏ ਕਿਤੇ ਰੁਝਾਨ ਤੁਹਾਨੂੰ ਜ਼ਰੂਰ ਦੱਸਾਂਗੇ।
ਕਿਸਾਨਾਂ ਨੂੰ ਕੀ ਅਪੀਲ ਹੈ?
ਕਿਸਾਨਾਂ ਨੂੰ ਇਹ ਅਪੀਲ ਆ ਕਿ ਇਹ ਜੋ ਲੜਾਈ ਆ, ਇਹ ਸਾਡੀ ਤੁਹਾਡੀ ਕਿਸੇ ਦੀ ਲੜਾਈ ਨਹੀਂ, ਇਹ ਸਾਰੇ ਪੰਜਾਬ ਦੀ ਲੜਾਈ ਆ। ਸੋ ਜੇ ਆਪਾਂ ਇਕਜੁੱਟ ਰਹਾਂਗੇ ਤਾਂ ਅਸੀਂ ਇਹ ਲੜਾਈ ਨੂੰ ਲੜ ਸਕਦੇ ਹਾਂ। ਧੰਨਵਾਦ।
ਕਾਂਗਰਸ ਦੇ ਸਾਬਕਾ ਡਿਪਟੀ ਸੀਐਮ ਤੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਇੱਕ ਅਹਿਮ ਪ੍ਰੈਸ ਵਾਰਤਾ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਇਸ ਸਮੇਂ ਗੈਂਗਸਟਰ ਰਾਜ ਤੇ ਗੁੰਡਿਆਂ ਦਾ ਰਾਜ ਚੱਲ ਰਿਹਾ ਤੇ ਗੁੰਡਿਆਂ ਦੇ ਸਿਰ ਤੇ ਸਰਪੰਚੀ ਦਾ ਤਾਜ ਵੀ ਚੱਲ ਰਿਹਾ। ਗੁਰਦਾਸਪੁਰ ਡੀਸੀ ਦਫ਼ਤਰ ਦੇ ਵਿੱਚ ਵਾਪਰੀ ਘਟਨਾ ਬਾਰੇ ਉਹਨਾਂ ਜਾਣਕਾਰੀ ਦਿੱਤੀ ਤੇ ਕਿਹਾ ਕਿ ਡੀਸੀ ਦੇ ਖਿਲਾਫ ਮੈਂ ਸਪੀਕਰ ਨੂੰ ਸ਼ਿਕਾਇਤ ਕਰਾਂਗਾ ਤੇ ਉਹਨਾਂ ਦਾ ਕਹਿਣਾ ਹੈ ਕਿ ਚਾਹੇ ਉਹਨਾਂ ਨੂੰ ਸੀਐਮ ਦੀ ਕੁਰਸੀ ਦਾ ਦੁੱਖ ਹੋਵੇ, ਚਾਹੇ ਕੋਈ ਹੋਰ। ਉਹਨਾਂ ਕਿਹਾ ਕਿ ਅਕਾਲੀ ਦਲ ਮਰਦਾ ਪਿਆ, ਜੇਕਰ ਅਕਾਲੀ ਦਲ ਮਰਦਾ ਹੈ ਤਾਂ ਪੰਜਾਬ ਦਾ ਨੁਕਸਾਨ ਹੋਵੇਗਾ ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਉਹ ਆਪਣਾ ਬਿਜ਼ਨਸ ਕਰ ਰਿਹਾ ਹੈ ਤੇ ਅਕਾਲੀ ਦਲ ਡੁੱਬ ਵੀ ਰਿਹਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕਾਂਗਰਸ ਜਿਹੜੀ ਇਸ ਵੇਲੇ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਅੱਗੇ ਵੀ ਰਹੇਗੀ।
ਜੋ ਪੰਜਾਬ ਦੇ ਵਿੱਚ ਪੰਚਾਇਤੀ ਰਾਜ ਦੀਆਂ ਚੋਣਾਂ ਹੋ ਰਹੀਆਂ, ਤੇ ਜੋ ਬਦਲਾਵ ਦੇ ਨਾਂ ਤੇ ਪੰਜਾਬ ਦੇ ਲੋਕ ਨੇ ਬਦਲਾਅ ਲੈ ਕੇ ਆਏ ਔਰ ਤਿਰਾਨਵੇਂ ਦੇ ਕਰੀਬ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਭੇਜਿਆ ਔਰ ਇੰਨੀ ਤਾਦਾਦ 'ਚ ਵੋਟਾਂ ਪਾਈਆਂ ਕਿ ਕਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇੰਨੀਆਂ ਕਦੀ ਵੋਟਾਂ ਦੇ ਨਾਲ ਕੋਈ ਐਮ ਐਲ ਏ ਨਹੀਂ ਸੀ ਜਿੱਤ ਕੇ ਆਇਆ। ਕੱਲ੍ਹ ਜੋ ਗੁੰ- ਗੁੰਡਾਗਰਦੀ ਕੱਲ੍ਹ ਜਾਂ ਪਰਸੋਂ ਜਾਂ ਤਿੰਨ ਦਿਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਚੱਲਦੀ ਰਹੀ ਆ, ਮੈਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਆ। ਇੱਕ ਫੋਟੋ ਉੱਥੋਂ ਦਾ ਗੋਪੀ ਗੋਲੀ ਆ। ਮੈਂ ਪਰਸੋਂ ਇੱਥੇ ਕਲਾਨੌਰ ਵਾਲੇ ਬਲਾਕ ਦੇ ਵਿੱਚ ਗਿਆ ਔਰ ਮੈਂ ਜੈਡ ਜਿਹੜੀ ਸਟੇਟ ਦੀ ਜੈਡ ਜਿਹੜੀ ਪ੍ਰੋਟੈਕਟੀ ਆ, ਜੈਡ ਕੈਟੇਗਰੀ ਦਾ ਮੈਂ ਪ੍ਰੋਟੈਕਟੀ ਆ। ਉੱਥੇ ਤੁਸੀਂ ਦੇਖਿਆ ਹੋਣਾ, ਇਹਦੇ ਵਿੱਚ ਹੁਣ ਜਿਹੜੀ ਲਾਸਟ ਪਿਕਚਰ ਜਿਹੜੀ ਦਿਖਾਈ ਗਈ ਆ, ਉਹਦੇ ਵਿੱਚ ਆਹ ਬੰਦਾ ਆਹ ਬੰਦਾ ਇੱਕ ਖੜਾ, ਇਹਦਾ ਨਾਂ ਗੋਪੀ ਗੋਲੀ ਆ। ਆਹ ਇਹਦੇ ਅਗਲੇ ਪਾਸੇ ਇੰਸਪੈਕਟਰ ਖੜਾ, ਦੋ ਡੀਐਸਪੀ ਖੜੇ ਨੇ, ਦੋ ਐਸਪੀ ਖੜੇ ਨੇ, ਦੋ ਪੰਜਾਬ ਪੁਲਿਸ ਦੇ ਇੰਸਪੈਕਟਰ ਖੜੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਛੱਬੀ ਸਤਾਈ ਕੇਸਾਂ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਆ, ਉਹ ਇੱਕ ਜੈਡ ਸਿਕਿਉਰਿਟੀ ਪ੍ਰੋਟੈਕਟੀ ਦੇ ਕੋਲ ਇੱਕ ਸਾਈਡ ਤੇ ਖੜਾ ਹੋ ਕੇ ਉਹ ਕੁਝ ਵੀ ਕਰ ਸਕਦਾ ਜੀ। ਉਹ ਵੇਖੋ, ਪਬਲਿਕ ਦੇ ਵਿੱਚ ਨਹੀਂ ਖੜਾ। ਜਦੋਂ ਤੁਸੀਂ ਦੁਬਾਰਾ ਚਲਾਓਗੇ, ਤੁਹਾਨੂੰ ਸਾਰਿਆਂ ਨੂੰ ਭੇਜ ਦਾਂਗੇ, ਉਹ ਪਬਲਿਕ 'ਚ ਨਹੀਂ ਖੜਾ। ਮੈਂ ਇਹ ਡੀਜੀਪੀ ਸਾਹਿਬ ਨੂੰ ਵੀ ਭੇਜੀ ਆ ਔਰ ਇਹਦੇ ਤੇ ਅੱਜ ਤੱਕ ਕੋਈ ਚਾਰ ਦਿਨ ਤੋਂ ਲੈ ਕੇ ਅੱਜ ਤੱਕ ਇਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਦੂਜੀ ਚੀਜ਼, ਜੱਗੂ ਭਗਵਾਨਪੁਰੀ ਦਾ ਇਹ ਰਾਈਟ ਹੈਂਡ ਬੰਦਾ, ਭਗਵਾਨਪੁਰ ਪਿੰਡ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਪਰਿਵਾਰ ਵੱਲੋਂ ਅੱਜ ਤੋਂ ਵੀਹ ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ, ਕੋਈ ਸੌ ਡੇਢ ਸੌ ਗੱਡੀ, ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦੇਵਾਂਗਾ। ਉਹਦੇ ਪਿੰਡ ਦੇ ਵਿੱਚ ਉਹ ਗੱਡੀਆਂ ਲੈ ਕੇ ਆਪਣੇ ਪਿੰਡ 'ਚ ਲੋਕਾਂ ਨੂੰ ਟੈਰਰਾਈਜ਼ ਕਰ ਰਿਹਾ। ਉਹਦਾ ਕੋਈ ਭਰਾ ਕੋਈ ਜੱਗੂ ਕੇ ਗਗਨ ਹੈ, ਪਰ ਨਹੀਂ ਉਹਦਾ ਨਾਮ ਕੀ ਆ ਉਹਦਾ ਮੈਨੂੰ ਨਾਂ ਨਹੀਂ ਪਤਾ, ਤੇ ਉਹਦੀ ਮਾਤਾ, ਉਹ ਦੋਨੋਂ ਉੱਥੇ ਘੁੰਮਦੇ ਨੇ ਔਰ ਲੋਕਾਂ ਨੂੰ ਟੈਰਰਾਈਜ਼ ਕਰ ਰਹੇ ਨੇ। ਕੱਲ੍ਹ ਜਿਹੜਾ ਹੋਇਆ ਇੰਸੀਡੈਂਟ, ਉੱਥੋਂ ਦਾ ਜਿਹੜਾ ਸੋ ਕਾਲਡ, ਜਿਹਦਾ ਆਪਣਾ ਕਰੈਕਟਰ ਵੀ ਡੂਬੀਅਸ ਆ, ਜਿਸ ਵੇਲੇ ਉਹਦਾ ਕਦੇ ਕਰਾਂਗੇ, ਮੈਂ ਕਰਾਂਗਾ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਉਹ ਮੁਲਾਕਾਤ ਕਰਾਂਗਾ। ਮੈਂ ਚਿੱਠੀ ਅੱਜ ਲਿਖੀ ਆ ਕਿ ਮੈਂ ਬਾਰਡਰ ਡਿਸਟ੍ਰਿਕਟ 'ਚ ਰਹਿਣ ਵਾਲਾ ਔਰ ਆਪਣਾ ਮੇਰਾ ਏਰੀਆ ਵੀ ਬਾਰਡਰ ਦਾ। ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਆ, ਡੀ ਜੀ ਪੀ ਸਾਹਿਬ ਨੂੰ ਵੀ ਲਿਖੀ ਆ ਕਿ ਮੈਨੂੰ ਟਾਈਮ ਦਿੱਤਾ ਜਾਏ ਔਰ ਮੈਂ ਮਿਲਣਾ ਵੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ। ਪ੍ਰਮਾਤਮਾ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਔਰ ਉਹ ਜਿਹੜੇ ਤਿਰਾਨਵੇਂ ਤੇ ਲੈ ਕੇ ਆਏ ਸੀ ਸੀਟਾਂ ਤੇ ਉਹ ਤਿਰਾਨਵੇਂ ਤੇਤੀਆਂ ਤੇ ਪਹੁੰਚ ਗਏ ਨੇ ਤੇ ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ ਕਿ ਕਾਂਗਰਸ ਉਹਨਾਂ ਨੂੰ ਜ਼ੀਰੋ ਤੇ ਲੈ ਕੇ ਆਏਗੀ। ਤੋ ਇਸ ਲਈ ਮੈਂ ਉਹਨਾਂ ਨੂੰ ਮਿਲਣਾ ਵੀ ਚਾਹੁੰਦਾ ਤੇ ਉਹਨਾਂ ਨਾਲ ਗੱਲ ਕਰਨੀ ਵੀ ਚਾਹੁੰਦਾ। ਉਹਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਤਾ ਤੁਸੀਂ ਦੇਖੀ ਆ, ਜਿਹੜੀ ਉੱਥੇ ਖੜੀ ਆ ਉਸੇ ਹਲਕਾ ਇੰਚਾਰਜ ਦੇ ਨਾਲ, ਉਹਦੇ ਨਾਲ ਹੀ ਉਹਦੇ ਭਰਾ ਨੂੰ ਕੱਲ੍ਹ ਉੱਥੇ ਸਰੋਪਾ ਪਾਇਆ ਗਿਆ। ਉਹ ਬਾਹਰ ਲੋਕਾਂ ਨੂੰ ਮਠਿਆਈ ਵੰਡ ਰਿਹਾ ਕਿ ਮੈਂ ਸਰਪੰਚ ਬਣ ਕੇ ਆ ਗਿਆ। ਇਹ ਫਿਰ ਸਰਪੰਚੀ ਕਾਹਦੀ ਆ? ਉਹਦੇ ਨਾਲ ਅਗਲੇ ਪਿੰਡ 'ਚ ਚਲੇ ਜਾਓ। ਇੱਕ ਸਾਡਾ ਪਿੰਡ ਆ ਡੇਅਰੀਵਾਲ ਕਿਰਨ, ਤੁਸੀਂ ਵੇਖਿਆ ਜਿਹੜੀ ਸਾਹਮਣੇ ਗੋਲੀਆਂ ਚੱਲਦੀਆਂ ਜਾ ਰਹੀਆਂ ਨੇ, ਤਿੰਨ ਮਹੀਨੇ ਹੋ ਗਏ ਨੇ ਉੱਥੇ ਗੋਲੀਆਂ ਚੱਲੀਆਂ, ਸ਼ਰੇਆਮ ਚੱਲੀਆਂ, ਗੋਲੀਆਂ ਲੱਗੀਆਂ। ਹਸਪੀਟਲ 'ਚੋਂ ਪੁਲਿਸ ਨੇ ਆਪਣਾ ਬੰਦਾ ਉੱਥੇ ਬਿਠਾ ਦਿੱਤੇ ਉਹਨਾਂ ਦੇ ਨਾਲ, ਪੁਲਿਸ ਦਾ ਪੁਲਿਸ ਪ੍ਰੋਟੈਕਸ਼ਨ, ਉਹਨੂੰ ਪੁਲਿਸ ਦੇ ਦਿੱਤੀ ਕਿ ਇਹਨਾਂ ਨੂੰ ਅਰੈਸਟ ਕਰਨਾ, ਅਰੈਸਟ ਪਾ ਦਿੱਤੀ। ਪੁਲਿਸ ਦੀ ਕਸਟਡੀ 'ਚੋਂ ਤਿੰਨੋਂ ਹੀ ਬੰਦੇ ਦੌੜ ਗਏ, ਅੱਜ ਤੱਕ ਨਹੀਂ ਫੜੇ ਗਏ। ਅਤੇ ਆਹ ਜਿਹੜੇ ਮੰਤਰੀ ਜੀ ਨੇ, ਜਿਹੜੇ ਹਰ ਸਬਜ਼ੀ ਦੇ ਪਤੀਲੇ 'ਚ ਜਾ ਕੇ ਚਮਚੇ ਮਾਰਨ ਲੱਗ ਪੈਂਦੇ ਆ, ਟਮਾਟਰ ਕਿੱਥੇ ਗਏ, ਟਮਾਟਰ ਕਿੱਥੇ ਗਏ, ਅਤੇ ਆਹ ਉਹਦੇ ਨਾਲ ਮੰਤਰੀ ਜੀ ਆਪ ਹੱਥ ਮਿਲਾ ਰਿਹਾ। ਜਿਹੜਾ ਭਗੌੜਾ ਆਦਮੀ ਆ ਖੜਾ ਲਾਲ ਪੱਗ ਵਾਲਾ, ਇਹ ਇਹ ਇਹਦਾ ਨਾਂ ਨਹੀਂ ਮੈਨੂੰ ਪਤਾ, ਡੇਅਰੀਵਾਲ ਹੈਪੀ, ਹੈਪੀ ਹੈ ਇਹਦਾ ਨਾਂ, ਡੇਅਰੀਵਾਲ ਕਿਰਨ ਤੋਂ। ਔਰ ਇਹਦੇ ਨਾਲ ਪੁਲਿਸ ਵੀ ਉੱਥੇ ਖੜੀ ਹੈ, ਐਸ ਉੱਥੇ ਡੀ ਐਸ ਪੀ ਖੜਾ ਉੱਥੇ ਹੀ, ਉਸੇ ਪੁਲਿਸ ਸਟੇਸ਼ਨ ਦਾ ਉਹਦਾ ਨਾਮ ਆ ਬਿਕਰਮ ਸਿੰਘ, ਕੋਈ ਸਬ ਇੰਸਪੈਕਟਰ, ਉਹ ਵੀ ਨਾਲ ਖੜਾ। ਕਿਸੇ ਨੇ ਇਹਨਾਂ ਨੂੰ ਨਹੀਂ ਕੀਤਾ। ਦੂਸਰੀ ਚੀਜ਼ ਆਹ ਆਹ ਵੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ, ਇਹ ਇਹ ਜਿਹੜਾ ਵਿੱਚ ਆ ਖੜਾ ਨੀਲੀ ਪੱਗ ਵਾਲਾ, ਜਿਹੜਾ ਗੋਲੀਆਂ ਚਲਾਉਂਦਾ ਜਾ ਰਿਹਾ, ਇਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਆ ਅਤੇ ਉਹਨੂੰ ਕੱਲ੍ਹ ਲੱਡੂ ਖਵਾ ਰਹੇ ਨੇ ਉੱਥੋਂ ਦੇ ਇੰਚਾਰਜ ਸਾਹਿਬ ਕਿ ਤੂੰ ਬਹੁਤ ਵਧੀਆ ਕੰਮ ਕੀਤਾ ਅਤੇ ਇਹ ਹੋਰ ਦੁਨੀਆ ਮਾਰ ਅਤੇ ਅਸੀਂ ਤੈਨੂੰ ਹੋਰ ਕਰਾਂਗੇ। ਆਹ ਇਹਦੇ ਵਿੱਚ ਉਸੇ ਹੀ ਪਿੰਡ 'ਚ ਐਸ ਐਚ ਓ ਆਹ ਦੇਖੋ ਉੱਥੋਂ ਦਾ, ਇਹਦਾ ਨਾਮ ਬਿਕਰਮ ਸਿੰਘ ਹੈ, ਮੇਜਰ ਸਿੰਘ, ਮੇਜਰ ਬਿਕਰਮ ਸਿੰਘ ਨਹੀਂ, ਮੇਜਰ ਸਿੰਘ ਇੰਸਪੈਕਟਰ, ਇਹ ਸਬ ਇੰਸਪੈਕਟਰ, ਇਹ ਗੱਡੀ ਤੋੜ ਰਿਹਾ ਕਾਂਗਰਸੀਆਂ ਦੇ ਉੱਤੇ ਕੇਸ ਬਣਾਉਣ ਦੀ। ਵੀਡੀਓ ਤੁਹਾਡੇ ਕੋਲ ਆ ਜਾਏਗੀ, ਵੀਡੀਓ ਚਲਾ ਦਿਓ, ਇਹ ਜਿੱਤੇ ਤੁਹਾਨੂੰ ਕਲਿੱਪ ਹੀ ਦਿਖਾਏ ਨੇ। ਇਹ ਮੈਂ ਇਸ ਕਰਕੇ ਕਰ ਰਿਹਾ ਕਿ ਅੱਜ ਜੋ ਪੰਜਾਬ ਦੇ ਵਿੱਚ
ਅੰਮ੍ਰਿਤਸਰ ਦੇ ਵਿੱਚ ਵੱਧ ਰਹੀਆਂ ਕ੍ਰਾਈਮ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਲਗਾਤਾਰ ਹੀ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਨਾਕਾਬੰਦੀ ਕਰਕੇ ਸਖਤੀ ਵਿਖਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਥਾਣਾ ਮਕਬੂਲਪੁਰਾ ਦੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਹੈ ਜਦੋਂ ਪੁਲਿਸ ਨੇ ਹਥਿਆਰਾਂ ਸਮੇਤ ਪੰਜ ਵਿਅਕਤੀਆਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਅੰਮ੍ਰਿਤਸਰ ਦੇ D C P law and order ਨੇ ਦੱਸਿਆ ਕਿ ਥਾਣਾ ਮਕਬੂਲਪੁਰਾ ਪੁਲਿਸ ਦੇ ਵੱਲੋਂ ਅਨਵਰ ਸਿੰਘ ਉਰਫ ਜੰਬੂ, ਗੁਰਪ੍ਰੀਤ ਸਿੰਘ ਉਰਫ ਕਾਕਾ ਮਾਹੀਆ ਤੇ ਆਕਾਸ਼ਦੀਪ ਸਿੰਘ ਪੁੱਤਰ ਪਲਵਿੰਦਰ ਸਿੰਘ ਤੇ ਸੂਰਜ ਸਿੰਘ ਨੂੰ ਗੰਨ ਬਾਰਾਂ ਬੋਰ ਡਬਲ ਬੈਰਕ ਤੇ ਬੱਤੀ ਬੋਰ ਦੀ ਪਿਸਤੌਲ ਸਮੇਤ ਕਾਬੂ ਕੀਤਾ ਗਿਆ। ਇਹ ਵੀ ਦੱਸਿਆ ਗਿਆ ਕਿ ਇਹਨਾਂ ਦਾ ਇੱਕ ਹੋਰ ਸਾਥੀ ਸੰਦੀਪ ਸਿੰਘ, ਜੋ ਕਿ ਪ੍ਰੋਡਕਸ਼ਨ ਵਾਰੰਟ ਤੇ ਜੇਲ੍ਹ ਦੇ ਵਿੱਚੋਂ ਲਿਆਂਦਾ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਸੰਦੀਪ ਸਿੰਘ, ਜੋ ਕਿ ਐਨਡੀਪੀਐਸ ਐਕਟ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਹੈ, ਜੇਲ੍ਹ ਦੇ ਵਿੱਚੋਂ ਬਾਹਰ ਲਿਆ ਕੇ ਪ੍ਰੋਡਕਸ਼ਨ ਵਾਰੰਟ ਤੇ ਉਸ ਤੋਂ ਪੁੱਛਗਿੱਛ ਕੀਤੀ ਜਾਵੇਗੀ।
ਐਫ ਆਈ ਆਰ ਨੰਬਰ ਇੱਕ ਸੌ ਦਸ ਅ, ਮਕਬੂਲਪੁਰਾ ਥਾਣਾ ਇਸੀ ਸਾਲ ਦੀ ਅ, ਸੰਨ ਦੋ ਹਜ਼ਾਰ ਚੌਵੀ ਦੀ ਆਰਮਜ਼ ਐਕਟ ਤਹਿਤ ਦਰਜ ਹੋਈ ਹੈ। ਉਸ ਤੋਂ ਬਾਅਦ ਵਾਧਾ ਜੁਰਮ ਹੋਇਆ ਹੈ ਇੱਕ ਸੌ ਗਿਆਰਾਂ ਬਟਾ ਤਿੰਨ ਬੀ ਐਨ ਐਸ। ਉਹਦੇ 'ਚ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ। ਉਹਨਾਂ ਉਹ ਪੰਜ ਦੋਸ਼ੀਆਂ ਦਾ ਨਾਮ ਹੈ ਅਨਵਰ ਸਿੰਘ, ਗੁਰਪ੍ਰੀਤ ਸਿੰਘ, ਆਕਾਸ਼ਦੀਪ, ਸੂਰਜ ਸਿੰਘ ਤੇ ਸੰਦੀਪ ਸਿੰਘ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਦੋਸ਼ੀ ਹੈਗੇ ਹੈ, ਕੋਈ ਨਾ ਕੋਈ ਵਾਰਦਾਤ ਕਰਕੇ ਤੇ ਮਕਬੂਲਪੁਰਾ ਏਰੀਆ ਦੇ ਥਾਣੇ 'ਚ ਇਹਨਾਂ ਨੇ ਠਾਰ ਬਣਾਈ ਹੈ। ਤੇ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਉਹਨਾਂ ਦੀ ਡਾਇਰੈਕਸ਼ਨਸ ਦੇ ਤਹਿਤ ਅਸੀਂ ਟੀਮਸ ਬਣਾ ਕੇ ਥਾਣਾ ਐਸ ਐਚ ਓ ਮਕਬੂਲਪੁਰਾ ਨੇ ਆਪਣੀ ਟੀਮਸ ਬਣਾ ਕੇ ਤੇ ਏਰੀਆ 'ਚ ਸਰਚ ਕੀਤੀ ਤੇ ਸਾਨੂੰ ਸਭ ਤੋਂ ਪਹਿਲਾਂ ਦੋ ਦੋਸ਼ੀ ਮਿਲੇ, ਅਨਵਰ ਤੇ ਗੁਰਪ੍ਰੀਤ। ਇਹ ਸਾਰਿਆਂ ਦੀ ਉਮਰ ਵੀਹ ਤੋਂ ਪੱਚੀ ਸਾਲ ਦੇ ਵਿੱਚ ਹੈਗੀ ਹੈ ਤੇ ਇਹਨਾਂ ਤੋਂ ਸਾਨੂੰ ਵੈਪਨ ਵੀ ਮਿਲੇ ਹੈ ਤੇ ਆਪਣਾ ਅ, ਹਥਿਆਰ ਵੀ ਮਿਲੇ ਹੈ। ਤੇ ਅਬ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਅ, ਸਾਨੂੰ ਦੋ ਦੋਸ਼ੀਆਂ ਬਾਰੇ ਹੋਰ ਪਤਾ ਚੱਲਿਆ, ਆਕਾਸ਼ਦੀਪ ਤੇ ਸੂਰਜ। ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ ਤੇ ਉਸ ਤੋਂ ਬਾਅਦ ਇੱਕ ਦੋਸ਼ੀ ਜੇਲ੍ਹ ਵਿੱਚ ਬੰਦ ਸੀਗਾ, ਜਿਹੜਾ ਇਹਨਾਂ ਨਾਲ ਪਹਿਲਾਂ ਕਨਸਪੀਰੇਟਰ ਸੀਗਾ, ਆਕਾਸ਼ਦੀਪ ਸਿੰਘ ਉਰਫ ਲਾਡੀ, ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਹਾਂ। ਤੇ ਸਾਰਿਆਂ ਤੇ ਕਿਸੇ ਦੇ ਸਨੈਚਿੰਗ ਦੇ ਪਰਚੇ, ਕਿਸੇ ਦੇ ਐਨ ਡੀ ਪੀ ਐਸ ਦੇ ਪਰਚੇ ਹੈਗੇ ਆ, ਕਿਸੇ ਦੇ ਡਕੈਤੀ ਦੇ ਪਰਚੇ ਹੈ। ਤੇ ਅਸੀਂ ਇਹ ਸਾਰਿਆਂ ਨੂੰ ਅ, ਚਾਰ ਜਣਿਆਂ ਨੂੰ ਗ੍ਰਿਫਤਾਰ ਅ, ਇੱਥੋਂ ਕੀਤਾ ਮਕਬੂਲਪੁਰੇ ਤੋਂ ਤੇ ਇੱਕ ਨੂੰ ਅਸੀਂ ਲਿਆਏ ਹਾਂ ਆਪਣਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ 'ਚ। ਤੇ ਹੁਣ ਅਸੀਂ ਅ, ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਆਪਣਾ ਰਿਮਾਂਡ ਲੈ ਕੇ ਤੇ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ।
ਸਰ, ਕਿੰਨੇ ਵੈਪਨ ਬਰਾਮਦ ਹੋਏ ਸਰ ਇਹਨਾਂ ਤੋਂ?
ਇਹਨਾਂ ਤੋਂ ਸਾਨੂੰ ਹੋਏ ਆ ਆਪਣਾ ਦੋ ਅ- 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 ਦੋ ਵੈਪਨ ਬਰਾਮਦ ਹੋਏ ਆ ਤੇ ਪੰਜਾਹ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ।
ਸਰ, ਆਕਾਸ਼ਦੀਪ ਨੂੰ ਲਾਡੀ ਹੈ, ਇਹ ਜੇਲ੍ਹ ਤੋਂ ਨੈਟਵਰਕ ਚਲਾ ਰਿਹਾ ਸੀ ਆਪਣਾ?
ਜੇਲ੍ਹ ਤੋਂ ਨੈਟਵਰਕ ਚਲਾ ਰਿਹਾ ਸੀ ਪਹਿਲਾਂ ਇਹਨਾਂ ਨਾਲ, ਪਹਿਲਾਂ ਇਹਨਾਂ ਦਾ ਹੀ ਪਾਰਟਨਰ ਸੀਗਾ ਜੀ।
ਤੇ ਜਿਹੜੇ ਦੂਸਰੇ ਪਰਸਨ, ਉਹਨਾਂ ਦਾ ਬੈਕਗ੍ਰਾਉਂਡ ਕੀ ਹੈ? ਕੋਈ ਪਹਿਲਾਂ ਪਰਚੇ ਵਗੈਰਾ ਹੈਗੇ?
ਪਹਿਲਾਂ ਸਾਰਿਆਂ ਤੇ ਪਰਚੇ ਹੈਗੇ ਜੀ, ਪੰਜਾਂ ਤੇ ਪਰਚੇ ਹੈਗੇ ਤੇ ਅ, ਕਿਸੇ ਤੇ ਪੰਜ ਪਰਚੇ, ਕਿਸੇ ਤੇ ਦੋ ਪਰਚੇ, ਕਿਸੇ ਤੇ ਪੰਜ ਸੱਤ ਪਰਚੇ ਨੇ।
ਮਤਲਬ ਕਹਿ ਸਕਦੇ ਕਿ ਆਲਰੇਡੀ ਜਰਾਇਮ ਪੇਸ਼ਾ ਵਿਅਕਤੀ ਨੇ?
ਸੌਰੀ?
ਜਰਾਇਮ ਪੇਸ਼ਾ ਵਿਅਕਤੀ ਨੇ ਆਲਰੇਡੀ।
ਹਾਂਜੀ ਹਾਂਜੀ ਬਿਲਕੁਲ ਜੀ। ਸਾਨੂੰ ਜਿਵੇਂ ਇਨਫੋਰਮੇਸ਼ਨ ਮਿਲੀ ਕਿ ਇਹ ਇਹਨਾਂ ਨੇ ਅ, ਮਕਬੂਲਪੁਰ ਥਾਣੇ ਦੇ ਏਰੀਆ ਠਾਰ ਬਣਾਈ ਹੈ, ਅ, ਉਵੇਂ ਹੀ ਅਸੀਂ ਟੀਮਸ ਬਣਾ ਕੇ ਤੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ।
ਪੰਜਾਬ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਇਤ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸੇ ਸੰਬੰਧੀ ਕਈ ਥਾਈਂ ਸਰਬਸੰਮਤੀ ਦੇ ਨਾਲ ਸਰਪੰਚ ਤੇ ਪੰਚ ਚੁਣ ਲਏ ਗਏ ਨੇ ਤੇ ਕਈ ਥਾਈਂ ਹਾਲਾਤ ਕੁਝ ਹੋਰ ਹੀ ਨੇ। ਮਾਮਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਥਾਣਾ ਮੰਡੀ ਗੋਬਿੰਦਗੜ੍ਹ ਦੇ ਅਧੀਨ ਪੈਂਦੇ ਪਿੰਡ ਮੁਗਲ ਮਾਜਰਾ ਦਾ ਹੈ, ਜਿੱਥੇ ਸਰਪੰਚੀ ਦੀ ਉਮੀਦਵਾਰ ਦੇ ਪਤੀ ਗੁਰਸੇਵਕ ਸਿੰਘ ਨੂੰ ਧਮਕੀ ਭਰੀ ਕਾਲ ਆਈ ਹੈ ਤੇ ਨਾਮ ਵਾਪਸ ਲੈਣ ਦੀ ਗੱਲ ਆਖੀ ਗਈ ਹੈ। ਵਾਪਸ ਨਾ ਲੈਣ ਦੀ ਸੂਰਤ ਦੇ ਵਿੱਚ ਗੰਭੀਰ ਨਤੀਜੇ ਭੁਗਤਣ ਦੀ ਇਹ ਧਮਕੀ ਦਿੱਤੀ ਗਈ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦਿਆਂ ਗੁਰਸੇਵਕ ਸਿੰਘ ਦਾ ਕਹਿਣਾ ਹੈ ਕਿ ਦਿਓਲ ਨਾਂ ਦਾ ਵਿਅਕਤੀ, ਜਿਸ ਦੇ ਵੱਲੋਂ ਫੋਨ ਤੇ ਕਾਲ ਕੀਤੀ ਗਈ ਤੇ ਕਿਹਾ ਗਿਆ ਕਿ ਉਹ ਬਠਿੰਡਾ ਜੇਲ੍ਹ ਤੋਂ ਦਿਓਲ ਬੋਲ ਰਿਹਾ ਤੇ ਕਾਗਜ਼ ਵਾਪਸ ਲੈਣ ਦੀ ਗੱਲ ਆਖੀ ਗਈ। ਇਹ ਵੀ ਕਿਹਾ ਗਿਆ ਕਿ ਜੇਕਰ ਕਾਗਜ਼ ਵਾਪਸ ਨਹੀਂ ਲਏ ਗਏ ਤਾਂ ਗੰਭੀਰ ਨਤੀਜੇ ਭੁਗਤਣੇ ਪੈਣਗੇ। ਇਸ ਸੰਬੰਧੀ ਗੁਰਸੇਵਕ ਸਿੰਘ ਦੇ ਵੱਲੋਂ ਥਾਣਾ ਮੰਡੀ ਗੋਬਿੰਦਗੜ੍ਹ ਵਿਖੇ ਸ਼ਿਕਾਇਤ ਦਿੱਤੀ ਗਈ ਤੇ ਨਾਲ ਹੀ ਧੱਕੇਸ਼ਾਹੀ ਦੇ ਆਰੋਪ ਲਾਉਂਦਿਆਂ ਕਿਹਾ ਗਿਆ ਕਿ ਵੋਟਾਂ ਦੇ ਵਿੱਚ ਘਪਲੇਬਾਜ਼ੀ ਹੋ ਰਹੀ ਹੈ। ਨਗਰ ਕੌਂਸਲ ਦੇ ਅਧੀਨ ਪੈਂਦੇ ਬਾਈ ਨੰਬਰ ਵਾਰਡ ਦੀਆਂ ਕਈ ਵੋਟਾਂ ਨੂੰ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੀਆਂ ਵੋਟਾਂ ਦੇ ਵਿੱਚ ਜੋੜਿਆ ਜਾ ਰਿਹਾ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਹਾਲਾਂਕਿ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਐਸਐਚਓ ਅਰਸ਼ਦੀਪ ਸਿੰਘ ਨੇ ਜਾਂਚ ਦੀ ਗੱਲ ਆਖੀ ਹੈ।
ਮੈਨੂੰ ਅੱਜ ਸਵੇਰੇ ਹੀ ਮੈਨੂੰ ਅੱਜ ਸਵੇਰੇ ਹੀ ਥ੍ਰੈਡ ਕਾਲ ਆਈ ਹੈ, ਇੱਕ ਧਮਕੀ ਭਰਿਆ ਫੋਨ।
ਕਿੱਥੋਂ?
ਬਠਿੰਡ ਉਹ ਮੈਨੂੰ ਫੋਨ ਆਇਆ ਕਿ ਤੁਸੀਂ ਸਰਪੰਚੀ ਦਾ ਇਲੈਕਸ਼ਨ ਲੜ ਰਹੇ ਹੋ। ਮੈਂ ਕਿਹਾ ਹਾਂਜੀ।
ਹੂੰ।
ਕਹਿੰਦੇ ਤੁਸੀਂ ਕਾਗਜ਼ ਭਰ ਲਏ? ਮੈਂ ਕਿਹਾ ਭਰ ਲਏ। ਕਹਿੰਦੇ ਫਿਰ ਉਹਨਾਂ ਨੂੰ ਵਾਪਸ ਲੈ ਲਓ, ਵੀ ਮੈਂ ਬਠਿੰਡਾ ਜੇਲ੍ਹ ਦੇ ਵਿੱਚੋਂ ਬੋਲ ਰਿਹਾ।
ਅੱਛਾ।
ਹਾਂ, ਬਠਿੰਡਾ ਜੇਲ੍ਹ ਦੇ ਵਿੱਚੋਂ, ਕਿਉਂਕਿ ਜੇਲ੍ਹਾਂ ਦੇ ਵਿੱਚ ਬੈਠੇ ਬੰਦੇ ਇੱਦਾਂ ਕਿੱਦਾਂ ਫੋਨ ਕਰ ਸਕਦੇ ਨੇ?
ਹੂੰ।
ਧਮਕੀ ਭਰਿਆ ਫੋਨ ਮੈਨੂੰ ਜੇਲ੍ਹ ਦੇ ਵਿੱਚੋਂ ਆਇਆ, ਕਹਿੰਦਾ ਬਠਿੰਡਾ ਜੇਲ੍ਹ 'ਚੋਂ ਬੋਲਦਾ, ਆਪਣੇ ਕਾਗਜ਼ ਵਾਪਸ ਲੈ ਲਓ। ਮੈਂ ਕਿਹਾ ਜੀ ਤੁਸੀਂ ਕੌਣ? ਕਹਿੰਦੇ ਇਹ ਵਾਧੂ ਗੱਲਾਂ ਦਾ ਟਾਈਮ ਨਹੀਂ, ਵੀ ਜਿਹੜਾ ਕੰਮ ਹੈ ਉਹ ਤੈਨੂੰ ਦੱਸਤਾ, ਵੀ ਉਹ ਤੂੰ ਆਪਣੇ ਕਾ ਕਾਗਜ਼ ਵਾਪਸ ਲੈ ਲਓ, ਨਹੀਂ ਤਾਂ ਤੁਹਾਡੇ ਨਾਲ ਕੋਈ ਵੀ ਕਾਰਵਾਈ ਕੁਝ ਵੀ ਹੋ ਸਕਦਾ।
ਕੀ ਨੰਬਰ ਸੀਗਾ ਜਿੱਥੋਂ ਫੋਨ ਆਇਆ?
ਉਹ ਪ੍ਰਾਈਵੇਟ ਕਾਲ ਲਿਖਿਆ ਆਉਂਦਾ ਜੀ ਅੰਦਰ ਨੰਬਰ, ਕਾਲ ਆਪਣੇ ਕੋਲ ਰਿਕਾਰਡਡ ਹੈਗੀ ਹੈ।
ਲਿਖਿਆ ਹੁੰਦਾ। ਅੱਛਾ।
ਆਪਾਂ ਐਸ ਐਚ ਓ ਸਾਹਿਬ ਨੂੰ ਦਰਖਾਸਤ ਦੇਣ ਆਏ ਆ।
ਹੂੰ।
ਇਹ ਐਸ ਐਚ ਓ ਸਾਹਿਬ ਨੂੰ ਜੋ ਦਰਖਾਸਤ ਦੇਣੀ ਹੈ ਉਹ ਹੈ, ਠੀਕ ਹੈ ਜੀ।
ਓਕੇ।
ਆਪਾਂ ਬਾਕੀ ਇਹਨਾਂ ਦੇ ਨਾਲ ਉਹ ਪੈਨ ਡਰਾਈਵ 'ਚ ਇਹਨਾਂ ਨੂੰ ਰਿਕਾਰਡਿੰਗ ਪਾ ਕੇ ਵੀ ਦੇ ਦਿੰਦੇ ਆ।
ਰਿਕਾਰਡਿੰਗ ਹੈਗੀ ਤੁਹਾਡੀ, ਸੁਣਾ ਸਕਦੇ ਹੋ?
ਰਿਕਾਰਡਿੰਗ ਆਪਾਂ, ਹਾਂ ਰਿਕਾਰਡਿੰਗ ਹੈਗੀ ਹੈ ਮੇਰੇ ਕੋਲ, ਆਪਾਂ ਉਹ ਵੀ ਸੁਣਾ ਦਿੰਦੇ ਆ ਜੀ।
ਸੁਣਾਇਓ ਜਰਾ।
ਮਤਲਬ ਇੱਦਾਂ ਸਾਨੂੰ ਸ਼ਰੇਆਮ ਧਮਕੀਆਂ ਆਉਂਦੀਆਂ ਨੇ, ਠੀਕ ਹੈ। ਤੇ ਸਰ ਇਹ ਸਰਪੰਚੀ ਦਾ ਕੈਂਡੀਡੇਟ, ਅਸੀਂ ਸਿਰਫ ਦੋ ਕੈਂਡੀਡੇਟ ਆ, ਤੇ ਜਿਹੜਾ ਸਾਨੂੰ ਇਹ ਆ ਵੀ ਜਿਹੜਾ ਦੂਸਰਾ ਕੈਂਡੀਡੇਟ ਹੈ ਹੋਰ ਕੋਈ ਨਹੀਂ। ਇਹ ਕਾਲ ਜਿਹੜੀ ਹੈ ਇਹ ਅਸੀਂ ਕਹਿ ਰਹੇ ਹਾਂ ਵੀ ਇਹ ਕਾਲ ਉਹਨਾਂ ਵੱਲੋਂ ਕਰਵਾਈ ਗਈ ਹੈ ਕਿ ਤੁਸੀਂ, ਕਿਉਂਕਿ ਹੋਰ ਤਾਂ ਕੋਈ ਕੈਂਡੀਡੇਟ ਹੀ ਨਹੀਂ ਹੈਗਾ, ਤੇ ਉਹ ਸ਼ਰੇਆਮ ਆਪਣੇ ਫੁੱਲ ਪੈਸੇ ਦੇ ਜ਼ੋਰ ਤੇ ਸਾਨੂੰ ਧੱਕਾ ਕਰ ਰਹੇ ਨੇ।
ਹੂੰ।
ਫੋਨ ਜ- ਜੇਲ੍ਹਾਂ ਦੇ ਵਿੱਚੋਂ ਆ ਰਹੇ ਨੇ।
ਕਿਹੜੀ ਤੁਸੀਂ ਕਿਹੜੀ ਕਿਹੜੀ ਪਾਰਟੀ ਤੋਂ ਤੁਸੀਂ ਚੋਣ ਚੋਣ ਲੜ ਰਹੇ ਹੋ?
ਮੈਂ ਆਜ਼ਾਦ ਆ ਜੀ,
ਤੇ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਦੂਸਰੇ ਬੰਦੇ ਨੇ ਕਰਵਾਈ ਇਸ ਕਰੀ, ਉਹ ਕਿਹੜੀ ਪਾਰਟੀ ਨੂੰ ਸਪੋਰਟ ਕਰ ਉਹ ਸਪੋਰਟ?
ਆਮ ਆਦਮੀ ਪਾਰਟੀ। ਉਹ ਪਹਿਲਾਂ ਜੇ ਕਾਂਗਰਸ ਦੇ ਵਿੱਚ ਸੀ, ਜਿੰਨਾ ਚਿਰ ਕਾਂਗਰਸ ਦੀ ਸਰਕਾਰ ਸੀ ਕਾਂਗਰਸ 'ਚ, ਉਸ ਤੋਂ ਬਾਅਦ ਪਹਿਲਾਂ ਫਿਰ ਅਕਾਲੀਆਂ 'ਚ, ਪਹਿਲਾਂ ਉਸ ਤੋਂ ਫਿਰ ਹੁਣ ਜਦੋਂ ਝਾੜੂ ਵਾਲਿਆਂ ਦੀ ਸਰਕਾਰ ਆ ਗਈ ਤਾਂ ਉਹ ਝਾੜੂ ਵਾਲਿਆਂ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਹੋ ਗਏ।
ਅੱਛਾ ਜੀ। ਪਹਿਲਾਂ ਅਕਾਲੀਆਂ ਚ ਰਿਹਾ, ਆਮ ਆਦਮੀ।
ਤੇ ਦੂਜੀ ਗੱਲ, ਫੁੱਲ ਪੈਸੇ ਦਾ ਜ਼ੋਰ, ਇੱਕ ਤਾਂ ਜੇਲ੍ਹਾਂ ਦੇ ਵਿੱਚੋਂ ਕਾਲਾਂ ਆ ਰਹੀਆਂ, ਦੂਜਾ ਦੇਖੋ ਸ਼ਰੇਆਮ ਧੱਕਾ। ਤੇ ਇਹ ਵੋਟਰ ਲਿਸਟ ਹੈ ਸਾਡੇ ਪਿੰਡ ਦੀ, ਤੇ ਨਾਲ ਉਹਦੀ ਆਪਣੇ ਬਾਈ ਨੰਬਰ ਵਾਰਡ ਦੀ ਜਿਹੜੀ ਐਮ ਸੀ ਇਲੈਕਸ਼ਨ ਦੇ ਵਿੱਚ ਆਉਂਦੀ ਹੈ। ਇਹਦੇ ਵਿੱਚ ਵੀਹ ਪੱਚੀ ਇੱਦਾਂ ਦੀਆਂ ਵੋਟਾਂ ਨੇ ਜਿਹੜੀਆਂ ਐਮ ਸੀ ਇਲੈਕਸ਼ਨ ਦੇ ਵਿੱਚ ਪੋਲ ਹੋਈਆਂ ਹੋਈਆਂ, ਪਿਛਲੇ ਦਸ ਸਾਲਾਂ ਤੋਂ ਪੋਲ ਹੋ ਰਹੀਆਂ, ਤੇ ਉਹ ਵੋਟਾਂ ਚੱਕ ਕੇ ਸਾਡੇ ਪਿੰਡ ਦੇ ਵਿੱਚ ਪਾਤੀਆਂ।
ਮਤਲਬ ਇਹ ਜਿਹੜੀ ਨੰਗੀ ਐਮਸੀ ਇਲੈਕਸ਼ਨ ਸੀ, ਉਹਦੇ ਵਿੱਚ ਪੋਲ ਹੋਈਆਂ?
ਹਾਂਜੀ, ਬਿਲਕੁਲ ਹੋਈਆਂ।
ਪੋਲ ਹੋਈ ਆ, ਦੇਖੋ।
ਆ ਆ ਰਿਹਾ ਜੀ ਬਾਈ ਨੰਬਰ ਵਾਰਡ।
ਹੂੰ।
ਬਾਈ ਨੰਬਰ 'ਚ ਆ ਅਸੀਂ ਮਾਰਕ ਕੀਤੀਆਂ ਹੋਈਆਂ ਵੋਟਾਂ ਨੇ, ਠੀਕ ਹੈ ਜੀ, ਕਿਉਂਕਿ ਕੈਂਡੀਡੇਟ ਉਹਨਾਂ ਦਾ ਮਤਲਬ ਜਿਵੇਂ ਆਪਾਂ ਸਰਨੇਮ ਹੁੰਦਾ ਨਾਗਰਾ, ਉਹਨਾਂ ਦੇ ਜਿਹੜੀ ਟੋਟਲੀ ਨਾਗਰਿਆਂ ਦੀ ਵੋਟ ਹੈ ਉਹ ਸਾਰੀ ਸਾਡੇ ਪਿੰਡ ਤੋਂ ਬਾਹਰ ਜਿਹੜਾ ਐਮ ਸੀ ਉਹਦੇ ਮਤਲਬ ਏਰੀਆ ਵਿੱਚ ਆਇਆ, ਮਿਊਨਸੀਪਲ ਉਹਦੇ ਵਿੱਚ ਆਉਂਦਾ ਕਮੇਟੀ ਦੇ ਵਿੱਚ, ਉਹ ਕਮੇਟੀ ਦੇ ਵਿੱਚ ਆ ਚੁੱਕਿਆ ਬਕਾਇਦਾ, ਉੱਥੇ ਸੀਵਰੇਜ ਵਗੈਰਾ ਉੱਥੇ ਪੈ ਚੁੱਕਿਆ ਕਮੇਟੀ ਵੱਲੋਂ, ਦਸ ਸਾਲ ਤੋਂ ਉੱਥੇ ਵੋਟ ਹੋ ਰਹੀ ਹੈ, ਉਹ ਸਾਡੇ ਪਿੰਡ ਦੇ ਵਿੱਚ ਪਾਈ ਗਈ ਹੈ।
ਓਕੇ।
ਉਹੀ ਵੋਟਰ ਲਿਸਟ ਆ, ਉਹੀ ਮਕਾਨ ਨੰਬਰ ਇੱਥੇ ਨੇ, ਉਹੀ ਉੱਥੇ ਨੇ। ਇਹ ਕਿਸ ਇਹ ਕਿਸ ਤਰ੍ਹਾਂ ਦਾ ਧੱਕਾ?
ਮਤਲਬ ਤੁਹਾਡੇ ਵੀ ਹਾਂਜੀ ਮਤਲਬ
ਇਹ ਇੱਕ ਗੁਰਸੇਵਕ ਸਿੰਘ ਜੀ ਜੋ ਜੋ ਮੁਗਲ ਮਾਜਰੇ ਦੀ ਪੰਚਾਇਤੀ ਦੇ ਇਲੈਕਸ਼ਨ ਲੜ ਰਹੇ ਆ, ਇਹਨਾਂ ਵੱਲੋਂ ਇੱਕ ਸਵੇਰੇ ਨੂੰ ਥੋੜ੍ਹੀ ਦੇਰ ਪਹਿਲਾਂ ਆ ਕੇ ਇੱਕ ਦਰਖਾਸਤ ਦਿੱਤੀ ਗਈ ਹੈ, ਜਿਹਦੇ 'ਚ ਇਹਨਾਂ ਨੇ ਇਹ ਗੱਲ ਦੱਸੀ ਹੈ। ਇਹ ਗੱਲ ਨੂੰ ਵੈਰੀਫਾਈ ਕਰ ਰਹੇ ਅਸੀਂ ਤੇ ਜੈਸੀ ਸੂਰਤ ਹੋਊ ਵੈਸੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਪਹਿਲਾਂ ਵੀ ਕਿਸੇ ਹੋਰ ਤੇ ਕੋਈ ਇਹੋ ਜਿਹੀ ਘਟਨਾ ਤਾਂ ਨਹੀਂ ਹੋਈ ਆਪਣੇ ਇਲਾਕੇ?
ਨਹੀਂ, ਸਾਡੇ ਏਰੀਏ 'ਚ ਐਸੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਇਸ ਤੋਂ।